ਹਾਂਜੀ ਸੱਜਣ, ਸਤਿ ਸ੍ਰੀ ਅਕਾਲ। ਨਵੇਂ ਵਲੌਗ 'ਚ ਅੱਜ ਆਪਾਂ ਤੁਹਾਨੂੰ ਨਵੇਂ ਟਰੈਕਟਰਾਂ ਦੀ ਵੀਡੀਓ ਦਿਖਾਉਂਦੇ ਆ, ਜਿਹੜਾ ਕੱਲ ਰਾਤ ਸਟਾਕ ਤਿੰਨ ਟਰੈਕਟਰਾਂ ਦਾ ਨਵਿਆਂ ਦਾ ਆਇਆ। ਇੱਕ ਆਇਆ ਆਪਣੇ ਕੋਲ ਇੱਕ ਲਿਆਂਦਾ ਜੀ ਆਪਾਂ ਜੌਨ ਡੀਅਰ 5210, 2017 ਮਾਡਲ, ਨਵੇਂ ਟਾਇਰ, ਗੁੱਡ ਕੰਡੀਸ਼ਨ ਐਨ। ਕਰੋ ਚੈੱਕ, ਐਨ ਕੋਕਾ ਪੀਸ ਹੈ ਵੀ, 5210 3 ਸਪੀਡ। ਇੱਕ ਲਿਆਂਦਾ ਜੀ ਆਹ ਵਾਲਾ ਆਪਾਂ ਨੇ 20 ਮਾਡਲ ਟਰੈਕਟਰ, ਛਤਰੀ ਬੰਪਰ ਹੈਵੀ ਲੱਗਿਆ ਹੋਇਆ ਹੈ, ਮਗਰਾੜ ਵੀ ਘੈਂਟ ਲੱਗੇ ਹੋਏ ਆ ਤੇ ਯੂ ਪੈਪ ਲੱਗਿਆ ਹੋਇਆ, ਟਾਇਰ ਨਵੇਂ ਇਹਦੇ ਵੀ। ਆਹ 22 ਮਾਡਲ, ਇਹ ਵੀ ਘੈਂਟ ਆ ਪੂਰਾ ਜੀ, ਇਹਦੇ ਟਾਇਰ ਅੱਧੇ ਆ ਚਾਰੇ ਨਾਲ ਦੇ, ਉਹਦੇ ਵੀ ਨਾਲ ਦੇ ਹੀ ਆ। ਆਹ 18 ਮਾਡਲ, ਇਹ ਜ਼ਿਆਦਾ ਹੀ ਨਵਾਂ ਟਰੈਕਟਰ ਥੋੜਾ ਜਿਹਾ, 70 ਪੈਸੇ ਟਾਇਰ ਨਾਲ ਦੇ, 1200 ਘੰਟਾ ਓਰੀਜਨਲ ਚੱਲਿਆ ਵਾ। ਆਹ ਲਿੱਤਾ ਜੀ ਇੱਕ 21 ਮਾਡਲ, ਇਹ ਵੀ ਜਮੀ ਨਵਿਆਂ ਨਾਲ ਦਾ, ਇਹ 1100 ਘੰਟੇ ਚੱਲਿਆ ਹੋਇਆ। ਕਰੋ ਚੈੱਕ ਕੰਡੀਸ਼ਨ। ਇੱਕ ਆ APB 723 2011 ਚੈਕੋਸਲੋਵਾਕੀਆ ਦਾ ਓਰੀਜਨਲ, ਇਹ ਹੈਗਾ ਇਹ 69 ਮਾਡਲ। ਇੱਕ ਆਪਾਂ ਜਿਹੜਾ ਰਾਤ ਟਰੈਕਟਰ ਦਿੱਤਾ ਤਾਂ ਉਹ ਬਾਈਆਂ ਨੂੰ ਸੇਲ ਕਰਤਾ ਰਾਏਪੁਰ ਪਿੰਡ 'ਚ। ਇਹ ਟਰੈਕਟਰ ਦਿੱਤਾ ਜੀ ਆਪਾਂ ਨੇ ਰਾਏਪੁਰ, ਇਹ ਵੀ ਰਾਤ ਲਿਆਂਦਾ ਤਾ, ਇਹ 20 ਮਾਡਲ ਆ। ਆਹ ਦਿੱਤਾ ਬਾਈਆਂ ਨੂੰ ਟਰੈਕਟਰ ਕੁੜੀਆ। ਬਾਈ। ਇਹ ਵੇਚਤਾ ਜੀ ਆਪਾਂ 20 ਮਾਡਲ, ਜਿਹੜੇ ਰਾਤ ਲਿਆਂਦੇ ਤੇ ਦੋ ਤਿੰਨ। ਹਾਈ ਲੋ। ਇਹ ਵੀ ਟਰੈਕਟਰ ਬਹੁਤ ਰੇਟ 'ਚ ਗਿਆ। ਬਾਕੀ ਸਟਾਕ ਆ ਖੜਾ।